ਆ ਫੜ ਯਾਰ, ਆ ਫੜ ਯਾਰ।
ਇਹ ਉਹ ਹੋਟਲ ਹੈ ਐਸ ਕਰਾਊਨ, ਜਿੱਥੇ ਬਕਾਇਦਾ ਜਿਹੜਾ ਕਿ ਕਿਹਾ ਜਾ ਸਕਦਾ ਹੈ ਪੂਰੀ ਭੀੜ ਭਾੜ ਵਾਲਾ ਕੰਜਸਟਡ ਤੇ ਰਿਹਾਇਸ਼ੀ ਇਲਾਕਾ, ਜਿੱਥੇ ਸਰੇਆਮ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ। ਜੇ ਇਲਾਕੇ ਦੇ ਲੋਕਾਂ ਦੀ ਮੰਨੀ ਜਾਵੇ ਤਾਂ ਇਸ ਬਾਰੇ ਪਹਿਲੇ ਵੀ ਕਈ ਵਾਰ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ, ਪਰ ਕਾਰਵਾਈ ਨਹੀਂ ਹੋਈ। ਸੋ ਇੱਥੇ ਸਭ ਤੋਂ ਵੱਡਾ ਜਿਹੜਾ ਸਵਾਲ ਇਹੀ ਖੜਾ ਹੋ ਰਿਹਾ ਕਿ ਇੱਕ ਪੂਰੇ ਰਿਹਾਇਸ਼ੀ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ ਅੱਡਾ ਜਿਹੜਾ ਚੱਲ ਰਿਹਾ ਸੀ, ਆਖਰ ਉਹ ਕਿਹਦੇ ਸ਼ੈਲਟਰ ਤੇ, ਕਿਹਦੀ ਸ਼ਹਿ ਤੇ ਚੱਲ ਰਿਹਾ ਸੀ, ਜਿਹਦੇ ਬਾਰੇ ਸਾਰੇ ਇਲਾਕੇ ਨੂੰ, ਲੋਕਾਂ ਨੂੰ ਪਤਾ ਸੀ। ਲੋਕ ਪਰੇਸ਼ਾਨ ਸੀ, ਬਾਰ-ਬਾਰ ਸ਼ਿਕਾਇਤਾਂ ਕਰਦੇ ਸੀ, ਪਰ ਕਾਰਵਾਈ ਨਹੀਂ ਹੋਈ। ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ ਜਾਂ ਅੱਗੇ ਇਹਦੇ ਵਿੱਚ ਪੁਲਿਸ ਵੱਲੋਂ ਕੀ ਰੁਖ ਅਪਣਾਇਆ ਜਾਂਦਾ, ਇਹ ਆਉਣ ਵਾਲਾ ਟਾਈਮ ਦੱਸੇਗਾ। ਪਰ ਇੱਥੇ ਜੇਕਰ ਪੁਲਿਸ ਦੇ ਜਿਹੜੇ ਵੱਡੇ ਅਫਸਰ ਨੇ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰਨ ਤੇ ਕਈ ਹੋਰ ਵੱਡੇ ਵੀ ਖੁਲਾਸੇ ਹੋ ਸਕਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਲਾਕੇ ਦੇ ਜਿਹੜੇ ਲੋਕ ਸੀ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹ ਸਰੇਆਮ ਇੱਕ ਅੱਡਾ ਚਲਾਇਆ ਜਾ ਰਿਹਾ ਸੀ, ਉਹ ਕਿਸੇ ਨਾ ਕਿਸੇ ਰਸੂਖਦਾਰ ਜਾਂ ਕਿਸੇ ਐਸੇ ਸ਼ੈਲਟਰ 'ਚ ਚੱਲ ਰਿਹਾ ਸੀ ਜਿਹਦੇ ਕਰਕੇ ਇੱਥੇ ਕੋਈ ਕਾਰਵਾਈ ਨਹੀਂ ਸੀ ਹੋ ਰਹੀ। ਸੋ ਇਸ ਮਾਮਲੇ ਦੇ ਵਿੱਚ ਹੁਣ ਅੱਗੇ ਕੀ ਹੁੰਦਾ ਹੈ, ਪੁਲਿਸ ਕੀ ਕਾਰਵਾਈ ਕਰਦੀ ਹੈ, ਇਹ ਆਉਣ ਵਾਲਾ ਟਾਈਮ ਦੱਸੇਗਾ।
ਸਰ, ਕੀ ਮਾਮਲਾ ਜੀ ਭਾਈ?
ਮਾਮਲਾ ਭਾਈ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਤੁਹਾਨੂੰ ਦੱਸਦੇ ਹਾਂ।
ਨਹੀਂ ਨਹੀਂ ਸਰ, ਕਿੰਨੇ ਕਿੰਨੇ ਕੀ ਹੋਇਆ ਕੀ ਸੀ? ਕਿਆ ਛਾਪੇਮਾਰੀ ਕਰਦੀ ਸੀਗੀ?
ਇਹ ਟੋਟਲ 8 ਹੀ ਨੇ।
ਟੋਟਲ 8 ਜਣੇ ਫੜੇ, 8 ਜੋੜੇ ਫੜੇ ਆ।
ਹਾਂ, 8 ਜਣੇ ਨਹੀਂ, ਉਹ ਤਾਂ ਕੇਕ ਕੱਟਣ ਆਏ ਹੋਏ ਨੇ। ਕਲੀਅਰ ਵੈਰੀਫਾਈ ਕਰ ਰਹੇ, ਵੈਰੀਫਾਈ ਕਰਕੇ ਤੁਹਾਨੂੰ ਦੱਸ ਰਹੇ ਹਾਂ।
ਤੇ ਸਰ, ਇਹ ਮਤਲਬ ਇਹਨਾਂ ਦੀ ਆਇਡੈਂਟੀਫਿਕੇਸ਼ਨ ਚੈੱਕ ਕੀਤੀ ਗਈ ਹੈ, ਕੌਣ ਨੇ ਸ਼ਖਸ ਇਹ?
ਹਾਂ, ਇੱਥੇ ਲੋਕਲ ਹੀ ਨੇ ਸਾਰੇ।
ਤੇ ਸਰ, ਜਦੋਂ ਤੁਸੀਂ ਰੇਡ ਕੀਤੀ ਗਈ ਹੈ, ਆਪੱਤੀਜਨਕ ਹਾਲਤ ਸੀਗੇ ਜਾਂ ਨਾਰਮਲ ਬੈਠੇ?
ਨਹੀਂ, ਸਮੇਤ ਪਜਾਨ ਖਾਲ ਨਹੀਂ, ਐਂਟਰੀ ਪਈ ਹੋਈ ਇਹਨਾਂ ਦੀ।
ਤੇ ਸਰ, ਇਹਨਾਂ ਦੀ ਐਂਟਰੀ ਪਈ ਹੋਈ ਹੈ ਰਜਿਸਟਰ ਤੇ? ਤੇ ਸਰ, ਇੱਕ ਦੋ ਕਹਿੰਦੇ ਦੋ ਬੰਦੇ ਨੇ ਇੱਕੋ ਹੀ ਰੂਮ ਮਤਲਬ ਅਲਾਟ ਕੀਤਾ ਸੀ ਉਹਨਾਂ ਵੱਲੋਂ।
ਕਿੰਨੇ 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 ਕੁ ਜਾਰੀਆਂ ਕੁੜੀਆਂ ਫੜੀਆਂ?
ਵੈਰੀਫਾਈ ਬਾਈ ਕਰ ਰਹੇ ਹਾਂ ਅਸੀਂ।
ਕਿੰਨੀ ਕੁੜੀ, ਕਿੰਨੇ ਕੁੜੀ ਮੁੰਡੇ ਫੜੀ?
ਸਰ, ਕਿੰਨੇ ਕੁ ਜਣੇ ਫੜੇ ਗਏ?
8 ਹੀ ਨੇ ਟੋਟਲ,
ਚਲੋ ਆਈਡੀ।
ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
8, ਟੋਟਲ 8 ਹੀ ਨੇ। ਇਹ ਟੋਟਲ 8 ਹੀ ਨੇ, 8 ਨੇ।
ਕਿੰਨੇ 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 ਕੁੜੀ ਮੁੰਡੇ? ਹਾਂਜੀ, ਟੋਟਲ ਕੁੜੀਆਂ ਕਿੰਨੀਆਂ ਨੇ?
ਹਾਂ,
ਕੁੜੀਆਂ ਕਿੰਨੀਆਂ ਨੇ?
5 ਕੁੜੀਆਂ ਨੇ, 3 ਮੁੰਡੇ ਨੇ।
ਬ੍ਰਦਰ, ਵਿਨੇ ਦੂਆ ਬੋਲ ਰਿਹਾ PTC news channel ਤੋਂ।
ਹਾਂਜੀ ਹਾਂਜੀ।
ਇਹ ਜਿਹੜਾ ਈਸਾ ਨਗਰੀ ਕੋਲੇ ਐਸ ਕ੍ਰੋਸ ਹੋਟਲ ਹੈ, ਤੁਹਾਡਾ ਜੀ ਇਹ?
ਕਿਹੜਾ ਜੀ?
ਈਸਾ ਨਗਰੀ ਕੋਲ ਪੁਲਿਸ ਦੇ ਕੋਲੇ S cross hotel, S crown.
ਨਹੀਂ, ਸਾਡਾ ਕਿਰਾਏ 'ਤੇ ਦਿੱਤਾ ਰੈਂਟ 'ਤੇ ਦਿੱਤਾ ਵੀਰ ਜੀ।
ਅੱਛਾ, ਰੈਂਟ 'ਤੇ ਦਿੱਤਾ ਹੋਇਆ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਓਕੇ, ਉੱਥੇ ਅੱਜ ਤੁਹਾਡੀ ਜਾਣਕਾਰੀ 'ਚ ਹੈਗਾ, ਉੱਥੇ ਰੇਡ ਪਈ ਹੈ, ਉੱਥੇ ਅੰਦਰ ਉਹ ਕੁੜੀਆਂ ਮੁੰਡੇ ਫੜੇ ਗਏ ਆ, ਦੇਹ ਵਪਾਰ ਧੰਦਾ ਚੱਲ ਰਿਹਾ ਸੀ ਉੱਥੇ।
ਮੈਨੂੰ ਨਹੀਂ ਵੀਰ ਜੀ ਪਤਾ ਇਹਦੇ ਬਾਰੇ, ਮੈਨੂੰ ਕੋਈ ਫੋਨ ਨਹੀਂ ਆਇਆ, ਹੁਣ ਤੁਹਾਡਾ ਹੀ ਆ ਰਿਹਾ।
ਓਕੇ, ਤੇ ਤੁਹਾਡਾ ਕੀ ਗੁੱਡ ਨੇਮ ਹੈ ਜੀ?
ਰਾਣਾ ਪਰਮਿੰਦਰ ਸਿੰਘ।
ਪਰਮਿੰਦਰ ਸਿੰਘ। ਪਰਮਿੰਦਰ ਜੀ, ਜਿਹੜਾ ਉਹ ਹੋਟਲ ਹੈ ਉੱਥੇ ਉਹਨਾਂ ਨੇ ਉਹ ਚਲਾ ਰਹੇ ਸੀ ਉੱਥੇ ਪ੍ਰੋਸਟੀਚਿਊਟ ਦਾ ਅੱਡਾ, ਉੱਥੇ ਉਹਨਾਂ ਨੇ ਕੁੜੀਆਂ ਵਗੈਰਾ ਹਾਇਰ ਕੀਤੀਆਂ ਹੋਈਆਂ ਸੀ ਅਤੇ ਜਿਹੜੀਆਂ ਉੱਥੇ ਲੋਕਾਂ ਅੱਗੇ ਪੇਸ਼ ਕਰਦੇ ਸੀ। ਅੱਜ ਉੱਥੇ ਡਿਵੀਜ਼ਨ 3 ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਹੈ, ਜਿਹਦੇ 'ਚ 5 ਕੁੜੀਆਂ 3 ਮੁੰਡੇ ਫੜੇ ਗਏ ਆ ਜੀ ਉੱਥੇ।
ਅੱਛਾ ਅੱਛਾ ਅੱਛਾ।
ਜੀ, ਤੇ ਤੁਹਾਡਾ ਕੀ ਕਹਿਣਾ ਇਸ ਬਾਰੇ? ਕੀ ਤੁਹਾਡੀ ਜਾਣਕਾਰੀ 'ਚ ਹੈ ਸੀ ਜਾਂ ਨਹੀਂ ਜਿਨ੍ਹਾਂ ਨੂੰ ਤੁਸੀਂ ਦਿੱਤਾ ਸੀ?
ਨਹੀਂ, ਮੇਰੀ ਜਾਣਕਾਰੀ 'ਚ ਨਹੀਂ, ਮੈਨੂੰ ਨਹੀਂ ਪਤਾ ਲੱਗਾ ਜੀ, ਮੈਨੂੰ ਤਾਂ ਤੁਸੀਂ ਦੱਸ ਰਹੇ ਹੋ ਹੁਣ ਜੀ।
ਓਕੇ, ਤੇ ਇਹ ਜਿਹੜਾ ਸੀਗਾ ਤੁਸੀਂ ਦਿੱਤਾ ਕਿਹਨਾਂ ਨੂੰ ਹੋਇਆ ਸੀ, ਕੌਣ ਚਲਾ ਰਿਹਾ ਸੀ ਜੀ ਹੋਟਲ?
ਇਹ ਸਿਧਾਂਤ ਆ ਮੁੰਡਾ, ਸਰਦਾਰ ਸਿੱਧੂ।
ਸਿਧਾਰਥ ਸਿੱਧੂ ਚਲਾ ਰਿਹਾ ਸੀ।
ਹਾਂ, ਹਾਂਜੀ ਹਾਂਜੀ।
ਤੇ ਕਿੰਨੀ ਦੇਰ ਤੋਂ ਭਾਜੀ ਦਿੱਤਾ ਹੋਇਆ ਤੁਸੀਂ ਇਹ ਇੱਥੇ ਰੈਂਟ 'ਤੇ?
ਇਹ 6 ਕੁ ਮਹੀਨੇ ਹੋ ਗਏ ਮੇਰੇ ਖਿਆਲ, 5-6 ਮਹੀਨੇ ਹੋ ਗਏ।
5-6 ਮਹੀਨੇ ਤੋਂ। ਓਕੇ, ਤੇ ਮਤਲਬ ਤੇ ਤੁਸੀਂ ਉਸ ਤੋਂ ਬਾਅਦ ਕਦੀ ਵੈਸੇ ਉੱਥੇ ਸਾਈਟ 'ਤੇ ਵਿਜ਼ਿਟ ਨਹੀਂ ਕੀਤਾ ਆਪਣੀ ਜਾਂ ਕਦੀ ਚੈੱਕ ਨਹੀਂ ਕੀਤਾ ਵੀ ਉੱਥੇ ਕੀ ਕੰਮ ਕਰ ਰਹੇ ਨੇ?
ਹਾਂਜੀ। ਜਾਂਦੇ ਹੁੰਦੇ ਸੀ ਵੈਸੇ, ਦੇਖਦੇ ਹੁੰਦੇ, ਕੋਈ ਇੱਦਾਂ ਦੀ ਪ੍ਰੋਬਲਮ ਤਾਂ ਨਹੀਂ ਹੈਗੀ, ਦੇਖਿਆ ਜਾਈਦਾ ਹੁੰਦਾ ਸੀ।
ਅੱਛਾ ਜੀ।
ਵਿਜ਼ਿਟ ਕਰਦੇ ਹੁੰਦੇ ਸੀ ਵਿਜ਼ਿਟ ਤਾਂ।
ਓਕੇ।